ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਮੈਂ ਗੁਰੂ ਜੀ ਦੀ ਬੇਟੀ ਪੰਜਾਬ ਤੋਂ। ਅੱਜ ਸ਼ੁੱਕਰਵਾਰ ਹੈ ਤੇ ਗੁਰੂ ਜੀ ਦਾ ਸ਼ੁਕਰਾਨਾ ਕਰਨ ਦਾ ਦਿਨ ਹੈ। ਵੈਸੇ ਤਾਂ ਹਰ ਦਿਨ ਹੀ ਗੁਰੂ ਜੀ ਦਾ ਜਿੰਨਾ ਵੀ ਸ਼ੁਕਰਾਨਾ ਕੀਤਾ ਜਾਵੇ ਉਹ ਘੱਟ ਹੈ। ਹਰ ਪਲ ਗੁਰੂ ਜੀ ਦਾ ਸ਼ੁਕਰਾਨਾ ਹੁੰਦਾ, ਹਰ ਸਾਹ ਨਾਲ ਗੁਰੂ ਜੀ ਦਾ ਸ਼ੁਕਰਾਨਾ ਹੁੰਦਾ ਹੈਗਾ, ਪਰ ਸ਼ੁੱਕਰਵਾਰ ਨੂੰ ਫਿਰ ਵੀ ਗੁਰੂ ਜੀ ਦਾ ਇੱਕ ਸ਼ੁਕਰਾਨਾ ਦਿਨ ਹੈ ਕਿ ਉਸ ਦਿਨ ਤਾਂ ਚਾਹੇ ਅੱਗੇ ਪਿੱਛੇ ਨਾ ਕਰ ਪਾਈਏ, ਸ਼ੁੱਕਰਵਾਰ ਨੂੰ ਤਾਂ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਹੀ ਕਰਨਾ ਹੈ। ਗੁਰੂ ਜੀ, ਮੈਂ ਗੁਰੂ ਜੀ ਦੀ ਬੇਟੀ ਪੰਜਾਬ ਤੋਂ। ਸੰਗਤ ਜੀ, ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਲੱਗੀ। ਸਤਸੰਗ ਸ਼ੇਅਰ ਕਰਦੇ ਹੋਏ ਮੇਰੇ ਤੋਂ ਕੋਈ ਗਲਤੀ ਹੋ ਜਾਏ ਸਤਸੰਗ ਸੁਣਾਉਂਦੇ ਹੋਏ, ਬੋਲਦੇ ਹੋਏ, ਤਾਂ ਸੰਗਤ ਜੀ ਮੈਨੂੰ ਮਾਫ ਕਰਨਾ, ਗੁਰੂ ਜੀ ਮੈਨੂੰ ਮਾਫ ਕਰਨਾ। ਸਤਸੰਗ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਗੁਰੂ ਜੀ ਦਾ ਮੰਤਰ ਜਾਪ ਕਰਾਂਗੇ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ, ਮੇਰਾ ਸ਼ੁਕਰਾਨਾ ਸਤਸੰਗ ਇਹ ਹੈ ਕਿ ਮੇਰੀ ਜੋ ਜੋਬ ਹੈ ਉਹ ਟਾਰਗੇਟ ਬੇਸ ਰਹਿੰਦੀ ਹੈ, ਮੈਨੂੰ ਕਲਾਇੰਟਸ ਦੇ ਨਾਲ ਟੱਚ 'ਤੇ ਰਹਿਣਾ ਪੈਂਦਾ ਹੈ ਤੇ ਉਸੇ ਦੇ ਅਕੋਰਡਿੰਗ ਮੇਰੀ ਸੈਲਰੀ ਬਣਦੀ, ਮੇਰੇ ਟਾਰਗੇਟ ਦੇ ਅਕੋਰਡਿੰਗ ਹੀ। ਤੇ ਮੈਂ ਹਮੇਸ਼ਾ ਗੁਰੂ ਜੀ ਦੇ ਅੱਗੇ ਅਰਦਾਸ ਕਰਦੀ ਕਿ ਗੁਰੂ ਜੀ ਮੇਰੇ ਕੰਮ 'ਚ ਇੱਦਾਂ ਹੀ ਬਰਕਤ ਪਾ ਕੇ ਰੱਖਣਾ, ਗੁਰੂ ਜੀ ਮੇਰਾ ਕੰਮ ਇੱਦਾਂ ਹੀ ਹਰ ਪਾਸੋਂ ਪੂਰਾ ਕਰਨਾ ਤਾਂ ਕਿ ਮੈਂ ਆਪਣਾ ਟਾਰਗੇਟ ਪੂਰਾ ਕਰ ਸਕਾਂ, ਕਿਉਂਕਿ ਫੈਮਿਲੀ ਵਾਲੇ ਬੰਦਿਆਂ ਨੂੰ ਪੈਸੇ ਦੀ ਨੀਡ ਰਹਿੰਦੀ ਹੀ ਰਹਿੰਦੀ ਹੈ ਤੇ ਮਹੀਨੇ ਬਾਅਦ ਸੈਲਰੀ ਆਉਣੀ ਹੁੰਦੀ ਹੈ ਤੇ ਗੁਰੂ ਜੀ ਨੇ ਆਪਣੀ ਮਿਹਰ ਪੂਰੀ ਰੱਖਣੀ ਜੀ ਮੇਰੇ 'ਤੇ। ਮੈਂ ਥੋੜ੍ਹੇ ਦਿਨ ਪਹਿਲਾਂ ਸਟਾਰਟਿੰਗ ਦੇ ਮੰਥ 'ਚ ਕੰਮ ਬਹੁਤ ਘੱਟ ਸੀ ਥੋੜ੍ਹਾ ਜਿਹਾ, ਮੈਂ ਗੁਰੂ ਜੀ ਅੱਗੇ ਅਰਦਾਸ ਕਰਨੀ, ਗੁਰੂ ਜੀ ਕੀ ਹੋ ਰਿਹਾ ਹੈਗਾ, ਬਾਕੀ ਤੁਹਾਨੂੰ ਜੋ ਤੁਹਾਨੂੰ ਠੀਕ ਲੱਗਦਾ ਹੈਗਾ, ਪਰ ਇਸ ਵਾਰ ਕੰਮ ਨਹੀਂ ਚੱਲ ਰਿਹਾ, ਗੁਰੂ ਜੀ ਮਿਹਰ ਕਰੋ, ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦਿਓ ਗੁਰੂ ਜੀ, ਪਰ ਆਪਣੀ ਬੱਚੀ 'ਤੇ ਮਿਹਰ ਕਰੋ। ਤੇ ਗੁਰੂ ਜੀ ਨੇ ਮੈਨੂੰ ਮੈਸੇਜ 'ਚ ਮੈਨੂੰ ਜਵਾਬ ਦਿੱਤਾ ਗਾ ਟੈਲੀਪੈਥੀ ਥਰੂ, ਤੂੰ ਚਿੰਤਾ ਨਾ ਕਰ ਕੁੜੀਏ, ਆਖਿਰ ਵਿੱਚ ਫੈਸਲਾ ਤੇਰੇ ਹੱਕ 'ਚ ਹੀ ਹੋਣਾ ਹੈ, ਮੈਂ ਬੈਠਾ ਹਾਂ, ਤੇਰਾ ਪਿਓ ਬੈਠਾ ਹੈ ਹਰ ਟਾਈਮ ਤੇਰੇ ਨਾਲ, ਤੂੰ ਚਿੰਤਾ ਨਾ ਕਰ। ਤੇ ਸੰਗਤ ਜੀ, ਤੁਸੀਂ ਮੰਨੋਗੇ ਨਹੀਂ ਕਿ ਗੁਰੂ ਜੀ ਇੰਨੇ ਕੁ ਚਮਤਕਾਰ ਕਰਦੇ ਆ, ਇੰਨੇ ਕੁ ਚਮਤਕਾਰ ਕਰਦੇ ਜਿਹਨੂੰ ਆਪਾਂ ਗਿਣਤੀ 'ਚ ਗਿਣ ਹੀ ਨਹੀਂ ਸਕਦੇਗੇ। ਇੰਨਾ ਕੁ ਰਹਿਮਤ ਦਿੰਦੇ ਨੇ ਨਾ ਗੁਰੂ ਜੀ, ਬੇਅੰਤ ਰਹਿਮਤਾਂ ਪਾਉਂਦੇ ਨੇ, ਬੇਅੰਤ ਰਹਿਮਤਾਂ ਪਾਉਂਦੇ ਨੇ ਕਿ ਅਸੀਂ ਜਿੰਨਾ ਸ਼ੁਕਰਾਨਾ ਕਰ ਦਈਏ ਨਾ ਗੁਰੂ ਜੀ ਦਾ ਉਹ ਘੱਟ ਹੈਗਾ। ਇੰਨਾ ਕੁ ਸ਼ੁਕਰਾਨਾ ਹੈ ਗੁਰੂ ਜੀ ਤੁਹਾਡਾ, ਇੰਨਾ ਕੁ ਸ਼ੁਕਰਾਨਾ ਹੈ ਕਿ ਸਾਡੇ ਲਫ਼ਜ਼ ਹੀ ਨਹੀਂ ਹੈ ਕਿ ਜਿਸ 'ਚ ਤੁਹਾਡਾ ਸ਼ੁਕਰਾਨਾ ਅਸੀਂ ਪੂਰਾ ਕਰ ਸਕੀਏ। ਹਰ ਟਾਈਮ ਤੁਸੀਂ ਹੱਥ ਦੇ ਕੇ ਰਕਸ਼ਾ ਕਰਨੀ, ਮਾੜੇ ਟਾਈਮ ਤੋਂ, ਮਾੜੇ ਲੋਕਾਂ ਤੋਂ ਬਚਾ ਕੇ ਰੱਖਣਾ, ਸਾਨੂੰ ਟੈਲੀਪੈਥੀ ਥਰੂ, ਮੈਸੇਜ ਥਰੂ ਸਾਨੂੰ ਅਗਾਹ ਕਰਦੇ ਰਹਿਣਾ ਕਿ ਆਹ ਹੋਣ ਵਾਲਾ ਹੈ, ਇਸ ਦਾ ਧਿਆਨ ਰੱਖ।
ਇਸ ਚੀਜ਼ ਨੂੰ ਸਮਝ, ਇਸ ਚੀਜ਼ ਤੋਂ ਬਚ ਕੇ ਰਹਿ। ਬੜੇ ਪਿਆਰ ਨਾਲ ਗੁਰੂ ਜੀ ਨੇ ਮੈਸੇਜ ਥਰੂ ਦੱਸ ਦੇਣਾ। ਇਸੇ ਤਰ੍ਹਾਂ ਗੁਰੂ ਜੀ ਨੇ ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਮੇਰਾ ਜੋ ਮਹੀਨੇ ਦਾ ਟਾਰਗੇਟ ਹੈ, ਗੁਰੂ ਜੀ ਦੀ ਮਿਹਰ ਨਾਲ ਬਹੁਤ ਵਧੀਆ ਪੂਰਾ ਹੋਇਆ, ਓਵਰ ਅਚੀਵ ਹੋਇਆ ਹੈਗਾ। ਉਸ ਦੇ ਲਈ ਗੁਰੂ ਜੀ ਤੁਹਾਡਾ ਲੱਖ ਲੱਖ ਕੀ ਕਰੋੜਾਂ ਕਰੋੜਾਂ ਵਾਰ ਸ਼ੁਕਰਾਨਾ। ਗੁਰੂ ਜੀ ਬਸ ਇੱਦਾਂ ਹੀ ਸਾਰੀ ਸੰਗਤ 'ਤੇ ਤੁਸੀਂ ਆਪਣੀ ਰਹਿਮਤ ਭਰਿਆ, ਮਿਹਰ ਭਰਿਆ ਹੱਥ ਰੱਖੀ ਰੱਖਣਾ ਗੁਰੂ ਜੀ। ਸਭ ਤੇ ਮਿਹਰਾਂ ਕਰਨਾ, ਸਭ ਦੇ ਕੰਮ ਇੱਦਾਂ ਹੀ ਬਣਾਉਣਾ ਗੁਰੂ ਜੀ। ਸਭ ਦੇ ਦੁੱਖਾਂ ਕਸ਼ਟਾਂ ਦਾ ਨਾਸ਼ ਕਰਨਾ ਗਾ, ਕਸ਼ਟ ਕੱਟਣਾ ਸਭ ਦੇ ਗੁਰੂ ਪਾ, ਹਰ ਇੱਕ ਤੇ ਮਿਹਰ ਰੱਖਣਾ ਗੁਰੂ ਜੀ। ਸਤਸੰਗ ਜ਼ਿਆਦਾ ਲੰਬਾ ਹੋ ਜਾਣਾ ਹੈ ਤੇ ਮੈਂ ਗੁਰੂ ਜੀ ਦੇ ਮੰਤਰ ਜਾਪ ਤੋਂ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਹਰ ਵਾਰ ਮੈਨੂੰ ਇੱਦਾਂ ਹੀ ਮੇਰੇ ਤੇ ਰਹਿਮਤ ਕਰਨਾ ਤੇ ਮੈਂ ਸ਼ੁਕਰਾਨਾ ਸਤਸੰਗ ਸ਼ੇਅਰ ਕਰਦੀ ਰਵਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ।
जय गुरु जी, शुक्राना गुरु जी, अनंतम अनंतम शुक्राना गुरु जी। मैं अपना शुक्राना सत्संग शेयर करने जा रही हूँ गुरु जी, पर सबसे पहले आपका मंत्र जाप करूँगी। ओम नमो शिवाय, शिव जी सदा सहाय। ओम नमो शिवाय, गुरु जी सदा सहाय। जय गुरु जी। गुरु जी, संगत जी, मैंने पहले भी अपने सत्संग तीन बार शेयर किए हैं, पर एक ही बार मेरा सत्संग शेयर हो पाया है। जैसे गुरु जी की इच्छा, मैं फिर अपना सत्संग शेयर कर रही हूँ। आशा करती हूँ, उम्मीद हो कि गुरु जी इस सत्संग को ज़रूर शेयर करवा देंगे। मेरे को कोई और तरीका नहीं आता, मैं सिर्फ वॉइस मैसेज पे ही अपना सत्संग शेयर कर सकती हूँ। आंटी जी मेरा सत्संग शेयर ज़रूर करेंगे। आपका लख लख बार शुक्राना आंटी जी, लख लख बार शुक्राना। मेहर करना गुरुजी, मेहर करना। ये शुक्राना सत्संग मेरे बच्चों के लिए है। मैं जलंधर से, पंजाब जलंधर से बोल रही हूँ। अपना नाम नहीं अभी रिवील करना चाहती गुरुजी। संगत जी, गुरुजी ने मेरे बेटे पर, बच्चों पर बहुत ही कृपा की है, उनको ब्लेस किया है, उनकी सारी दिक्कतें परेशानियां दूर की हैं। उनका उसका आगे उसको चिंता रहती थी कि पता नहीं कैसे इनकम होगी, काम बनेगा नहीं बनेगा, तो पर अब गुरुजी ने इतनी मेहर की है कि उसका सही चल रहा है सब कुछ, और उसको पैसे की परेशानी को भी दूर किया है गुरुजी ने, उसको नई गाड़ी भी ब्लेस की है। गुरुजी आपका लख लख करोड़ करोड़ शुक्राना, शुक्राना संगत जी, लख लख बार शुक्राना। आपकी कृपा जितनी भी है बनी रहे। आपका जितना शुक्राना करें उतना ही कम है गुरुजी। लख लख बार शुक्राना। ऐसे ही बच्चों पर कृपा बनाए रखें, उन्हें दिन दुगनी रात चौगुनी तरक्की दें, सफलता दें और हमेशा उनके अंग संग रहना गुरुजी। हमारे पे भी गुरुजी ने बड़ी कृपा की है, मेरे पे और मेरे अंकल पे। मेरे अंकल को भी हेल्थ इशू थे जो गुरुजी ने अपनी कृपा से ठीक कर दिए हैं। हम गुरुजी का जल प्रसाद ले रहे हैं, उससे काफ़ी फ़र्क पड़ा है। अंकल जी की हेल्थ में काफ़ी सुधार आया है, पूरी तरह से भी ठीक हो जाएंगे। मेरे को भी हेल्थ इशू है, घुटनों की प्रॉब्लम बहुत देर से है, वो भी थोड़ी ठीक हो रही है। गुरु जी की कृपा रही तो वो भी बिल्कुल ठीक हो जाएगी। शुक्राना गुरु जी, बहुत बहुत शुक्राना आपका, लख लख बार शुक्राना गुरु जी। बस आपकी कृपा बनी रहे हम सब पे, बच्चों पे, सारी संगत पे, तो कोई किसी को मुश्किल नहीं आ सकती, कोई दुख तकलीफ नहीं आ सकता। ऐसे ही बच्चों पर, हमारे पे अपनी कृपा बनाए रखें। अंग संग सहाई रहना गुरु जी, अंग संग सहाई रहना, हमेशा अपनी मेहर बनाए रखना। कोई भूल चूक हो तो माफ़ कर देना गुरु जी। संगत जी बहुत गलतियाँ होती हैं, माफ़ कर देना, अपने बच्चे समझ के माफ़ कर देना। हमेशा हमारे पे अपनी कृपा बनाए रखना। जो आंटी जी मेरा सत्संग शेयर करेंगी उनका भी भला करना, उन पर भी अपनी मेहर बनाना। जय गुरु जी। शुक्राना शुक्राना, अनंतम अनंतम शुक्राना। गुरु जी के मेरे को तितली रूप में भी दर्शन होते हैं, शुक्राना उसके लिए भी। कबूतर रूप में तो गुरु जी के रोज़ ही दर्शन हो जाते हैं, उसके लिए भी बहुत बहुत शुक्राना, अनंतम अनंतम शुक्राना गुरु जी। आपकी मेहर बनी रहे, बस हम यही मांगते हैं कि आपकी कृपा बनी रहे तो सब कुछ ही अच्छा ही अच्छा होगा गुरु जी। आपका लख लख बार शुक्राना, शुक्राना मेरे गुरु पा, सबका शुक्राना। संगत जी भूल चूक माफ़ करना, गुरु जी भूल चूक माफ़ कर देना। आंटी जी पे भी मेहर करना, शुक्राना आंटी जी आपका भी। मैं अपने सत्संग को यहीं पे विराम दूंगी। ओम नमो शिवाय, शिव जी सदा सहाय। ओम नमो शिवाय, गुरु जी सदा सहाय। ओम नमो शिवाय, शिव जी सदा सहाय। ओम नमो शिवाय, गुरु जी सदा सहाय। जय गुरु जी। शुक्राना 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 मेरे मालिक।
जय गुरु जी, शुक्राना गुरु जी। ओम नमो शिवाय, शिव जी सदा सहाय। ओम नमो शिवाय, गुरु जी सदा सहाय। ये सत्संग मेरा आज का है। मैं अपनी शॉप पे आई साढ़े ग्यारह बजे, तो बस आज लेट होने के कारण बस दिमाग भी कुछ ऐसा ही टेंशन में रहता है, तो मैंने गुरुजी के आगे प्रसाद नहीं रखा आके।
तो उसके बाद बच्चे भी नहीं आए, नहीं तो बच्चे कह देते हैं कि दादी जी गुरुजी का प्रसाद नहीं बांटा। तो जब एक लड़का आया, मैंने अपना ड्रॉ खोला, उसमें से बिस्किट का पैकेट निकाला, तो उसको जब गुरुजी का प्रसाद दिया और खुद भी खाया। जब मैं गुरुजी के आगे रखने लगी तो पता नहीं गुरुजी के आगे कैसे पतंजलि का एक बिस्किट पड़ा था, जबकि पतंजलि के बिस्कुट तो हम दुकान पे बांटते ही नहीं। एक पैकेट मैंने पूरा घर पे रखा हुआ है अपने बेटे के लिए। तो जो यहाँ पे मैं बिस्किट बांटती हूँ वो सारे पार्ले जी के होते हैं। मुझे नहीं पता कि गुरुजी ने वो कैसे पतंजलि का बिस्कुट घर से यहाँ ला के रखा। मुझे नहीं पता ये गुरुजी का कौन सा चमत्कार है, गुरुजी मुझे क्या दिखाते हैं। एक दिन मैंने मंगलवार के दिन गुलदाने का प्रसाद घर में बांटा और अगले दिन जब मैं शॉप पे आई तो गुरुजी ने गुलदाने का प्रसाद भी दुकान पे रखा हुआ था। मुझे नहीं पता अभी ये गुरुजी कैसे चमत्कार करते हैं, कैसी ये शरारतें करते हैं कि जो घर का सामान होता है वो दुकान पे आ जाता है। जय गुरुजी, शुक्राना गुरुजी, ओम नमः शिवाय, शिव जी सदा सहाय, ओम नमः शिवाय, गुरुजी सदा सहाय।
ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਮੈਂ ਲੁਧਿਆਣਾ ਤੋਂ ਗੁਰੂ ਜੀ ਦੀ ਸੰਗਤ ਜੀ। ਮੇਰਾ ਸ਼ੁਕਰਾਨਾ ਸਤਸੰਗ ਹੈ। ਗੁਰੂ ਜੀ ਮਹਾਰਾਜ ਦੇ ਚਰਨਾਂ 'ਚ ਕੋਟੀ ਕੋਟੀ ਨਮਨ। ਮੇਰਾ ਬੇਟਾ ਅਬਰੋਡ ਵਿੱਚ ਹੈ, ਪੜ੍ਹਾਈ ਦੇ ਲਈ ਗਿਆ ਸੀ। ਉਹਦੇ ਨਾ ਪੱਥਰੀਆਂ ਸੀਆਂ ਜੋ ਤੋ ਪਹਿਲੇ ਜਦੋਂ ਅਸੀਂ ਇੱਧਰ ਟੈਸਟ ਕਰਾਏ, ਸਾਲ ਹੋ ਜਾਣਾ ਉਹਨੂੰ ਗਏ ਨੂੰ, ਤਾਂ ਉਹ ਠੀਕ ਸੀਗਾ, ਕੋਈ ਇਸ ਤਰ੍ਹਾਂ ਦਾ ਨਹੀਂ ਆਇਆ। ਹੁਣ ਫਿਰ ਦੁਬਾਰਾ ਉਹਦੇ ਦਰਦ ਹੁੰਦੀ ਆ ਪੱਥਰੀਆਂ ਦੀ ਜੋ ਵੀ ਹੈਗੀ। ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਹੈ, ਗੁਰੂ ਮਹਾਰਾਜ ਜੀ ਉਹਨੂੰ ਠੀਕ ਕਰਨਾ। ਮੇਰਾ ਸ਼ੁਕਰਾਨਾ ਸਤਸੰਗ ਇਹ ਸੀਗਾ ਕਿ ਉਹਦੇ ਦਰਦ ਹੋ ਰਹੀ ਸੀ ਔਰ ਮੈਨੂੰ ਮੈਸੇਜ ਵੀ ਆਇਆ ਸੀਗਾ ਕਿ ਤੇਰੇ ਬੱਚੇ ਦੇ ਉੱਪਰ ਬਹੁਤ ਵੱਡੀ ਬਲਾ ਆਈ ਸੀ, ਮੈਂ ਉਹ ਟਾਲ ਦਿੱਤੀ, ਬਹੁਤ ਵੱਡਾ ਸੰਕਟ ਸੀ। ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਮਹਾਰਾਜ ਜੀ। ਮੇਰੇ ਬੱਚੇ ਨੇ ਮੈਨੂੰ ਜਦੋਂ ਦੱਸਿਆ, ਇਹ ਦਸ ਪੰਦਰਾਂ ਦਿਨ ਪਹਿਲੇ ਦੀ ਗੱਲ ਹੈ, ਤਾਂ ਮੈਨੂੰ ਬੜੀ ਟੈਨਸ਼ਨ ਹੋ ਗਈ ਕਿਉਂਕਿ ਦੂਰ ਰਹਿੰਦੇ ਆ ਬੱਚੇ ਔਰ ਉੱਧਰ ਕੋਈ ਇੰਨੀ ਜ਼ਿਆਦਾ ਇਲਾਜ ਵੀ ਨਹੀਂ ਹੈ ਇਹਦਾ। ਤੋ ਬਸ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਹੈ, ਗੁਰੂ ਮਹਾਰਾਜ ਜੀ ਆਪਣੇ ਬੱਚੇ, ਉਸ ਬੱਚੇ 'ਤੇ ਮਿਹਰ ਭਰਿਆ ਹੱਥ ਰੱਖਣਾ, ਜਿਸ ਤਰ੍ਹਾਂ ਤੁਸੀਂ ਮੇਰੇ 'ਤੇ ਮੇਰੇ ਘਰ 'ਤੇ ਰੱਖਿਆ। ਤੁਸੀਂ ਸਾਨੂੰ ਬਹੁਤ ਕੁਛ ਬਲੈਸ ਕੀਤਾ ਹੈ ਮੇਰੇ ਗੁਰੂ ਮਹਾਰਾਜ ਜੀ। ਮੇਰੇ ਬੱਚੇ ਨੂੰ ਵੀ ਬਲੈਸ ਕਰਨਾ। ਪਹਿਲਾਂ ਜੋਬ ਵੀ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਲੱਗੀ ਸੀ, ਉਹਨੂੰ ਜੋਬ ਨਹੀਂ ਸੀ ਮਿਲ ਰਹੀ, ਉੱਧਰ ਕੰਮ ਨਹੀਂ ਸੀ ਮਿਲ ਰਿਹਾ। ਬਸ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਹੈ, ਗੁਰੂ ਮਹਾਰਾਜ ਜੀ ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਸੰਕਟ ਤੋਂ ਮੇਰੇ ਬੱਚੇ ਨੂੰ ਬਚਾਉਂਦੇ ਹੋ, ਮੇਰੀ ਹਮੇਸ਼ਾ ਹੀ ਉਸ 'ਤੇ ਮਿਹਰ ਭਰਿਆ ਹੱਥ ਰੱਖਣਾ ਮੇਰੇ 'ਤੇ, ਮੇਰੇ ਘਰ 'ਤੇ। ਇਹ ਕਿਤਨਾ ਸ਼ੁਕਰਾਨਾ ਕਰੋ। ਇੱਕ ਮਾਂ ਦੇ ਲਈ ਇੱਕ ਬੱਚਿਆਂ ਦਾ ਦੁੱਖ ਜਿਹੜਾ ਬਹੁਤ ਸਭ ਤੋਂ ਵੱਡਾ ਹੁੰਦਾ। ਗੁਰੂ ਮਹਾਰਾਜ ਗੁਰੂ ਮਹਾਰਾਜ ਜੀ ਸਭ ਜਾਣਦੇ ਨੇ, ਗੁਰੂ ਮਹਾਰਾਜ ਜੀ ਦੇ ਬੱਚੇ ਨੇ।
ਤੋ ਬਸ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣਾ। ਅਗਰ ਇਸ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ ਸੰਗਤ ਜੀ, ਮੈਨੂੰ ਮਾਫ ਕਰਨਾ ਗੁਰੂ ਜੀ। ਬਸ ਮੇਰਾ ਛੋਟਾ ਜਿਹਾ ਸ਼ੁਕਰਾਨਾ ਸਤਸੰਗ ਸੀਗਾ ਇਹ ਕਿ ਮੈਨੂੰ ਬਹੁਤ ਮੈਸੇਜ ਆ ਰਹੇ ਸੀ ਗੁਰੂ ਮਹਾਰਾਜ ਜੀ ਦੇ ਕਿ ਤੇਰੇ ਬੱਚੇ ਉੱਤੇ ਬਹੁਤ ਵੱਡਾ ਸੰਕਟ ਹੈ, ਜੋ ਮੈਂਨੇ ਟਾਲ ਦਿੱਤਾ। ਔਰ ਉਹ ਸੀਗਾ ਕਿ ਉਹਦੇ ਪੱਥਰੀਆਂ ਦੀ ਦਰਦ ਸੀ। ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਮਹਾਰਾਜ ਜੀ, ਜੋ ਦਿੱਤਾ ਉਸਕਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਹਦਾ ਵੀ ਬਹੁਤ ਬਹੁਤ ਸ਼ੁਕਰਾਨਾ। ਤੁਸੀਂ ਜੋ ਸਾਡੇ ਲਈ ਰਾ- ਰਾਸਤੇ ਬਣਾ ਰਹੇ ਹੋ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਭ ਕੁਝ, ਪਹਿਲਾਂ ਤੋਂ ਬਹੁਤ ਕੁਝ ਵਧੀਆ ਹੋਇਆ। ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਮੇਰੇ ਕੰਮ ਦੇ ਸ- ਮੈਂ ਮੈਂ ਆਪਣੇ ਕੰਮ ਦੇ ਰਿਲੇਟਡ ਇੱਕ ਅਰਦਾਸ ਲਗਾਈ ਹੈ, ਗੁ- ਗੁਰੂ ਮਹਾਰਾਜ ਜੀ ਜਲਦੀ ਹੀ ਪੂਰੀ ਕਰਨਗੇ, ਕਿਉਂਕਿ ਮੈਂ ਵਰਕਿੰਗ ਹੂੰ ਤੋਂ ਕੁਛ ਛੋਟੀ ਛੋਟੀ ਪ੍ਰੋਬਲਮ ਉਹਦੇ ਵਿੱਚ ਆਉਂਦੀ ਰਹਿੰਦੀ ਹੈ। ਬਸ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਬਲੈਕ ਮੈਜਿਕ ਦੁਆਰਾ ਫਿਰ ਸਾਡੇ ਤੇ ਹੋ ਰਿਹਾ ਹੈ, ਗੁਰੂ ਮਹਾਰਾਜ ਜੀ ਕਿਰਪਾ ਕਰਨਾ। ਪਹਿਲਾਂ ਗੁਰੂ ਮਹਾਰਾਜ ਜੀ ਨੇ ਸਾਨੂੰ ਬਹੁਤ ਇਹਦੇ ਵਿੱਚੋਂ ਕੱਢਿਆ ਸੀਗਾ ਕਿ ਬਲੈਕ ਮੈਜਿਕ ਨੈਗੇਟਿਵਿਟੀ ਦੇ ਵਿੱਚੋਂ, ਫਿਰ ਦੁਬਾਰਾ ਉਹੀ ਲੋਕ ਸਾਡੇ ਉੱਪਰ ਬਲੈਕ ਮੈਜਿਕ ਕਰ ਰਹੇ ਨੇ। ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਹੈ, ਗੁਰੂ ਮਹਾਰਾਜ ਜੀ ਤੁਸੀਂ ਸਭ ਕੁਝ ਦੇਖਣਾ, ਮੈਨੂੰ ਨਹੀਂ ਪਤਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਬਸ ਇਹ ਛੋਟੀ ਜਿਹੀ ਅਰਦਾਸ ਹੈ, ਬਸ ਇੱਕ ਛੋਟਾ ਜਿਹਾ ਸ਼ੁਕਰਾਨਾ ਸੀ। ਮੈਨੂੰ ਸਤਸੰਗ ਕਰਨਾ ਨਹੀਂ ਆਉਂਦਾ, ਮੈਨੂੰ ਮੈਨੂੰ ਜ਼ਿਆਦਾ ਪਤਾ ਨਹੀਂ, ਜੇਕਰ ਕੋਈ ਗੱਲ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ। ਪਹਿਲੇ ਮੈਂਨੇ ਥੋੜ੍ਹੇ ਸਤਸੰਗ ਕੀਤੇ ਆ, ਉਹ ਹਿੰਦੀ ਚੈਨਲ 'ਤੇ, ਮੇਰੀ ਹਿੰਦੀ ਇੰਨੀ ਅੱਛੀ ਨਹੀਂ ਹੈ, ਤਾਂ ਇਸ ਲਈ ਮੈਂ ਪੰਜਾਬੀ ਵਿੱਚ ਹੀ ਆਪਣਾ ਸਤਸੰਗ ਕਰ ਰਹੀ ਹੂੰ। तो ਗੁਰੂ ਮਹਾਰਾਜ ਜੀ ਦੇ ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਮਹਾਰਾਜ ਜੀ ਮੇਰੇ ਬੱਚੇ ਨੂੰ ਬਲੈਸ ਕਰਨ ਦੇ ਲਈ, ਉਹਨੂੰ ਜੋ ਥੋੜ੍ਹੀ ਬਹੁਤੀ ਤਕਲੀਫ ਹੈ ਗੁਰੂ ਮਹਾਰਾਜ ਜੀ ਉਹ ਵੀ ਦੂਰ ਕਰ ਦੇਣਗੇ। ਇੱਕ ਦੋ ਉਪਾਅ ਬਤਾਏ, ਮੈਂ ਬਹੁਤ ਜਲਦੀ ਉਹ ਉਪਾਅ ਕਰ ਕਰ ਕਰਾਂ। ਗੁਰੂ ਮਹਾਰਾਜ ਜੀ ਇੰਨੀ ਕਿਰਪਾ ਕਰਨਾ, ਮੇਰੇ ਬੱਚੇ ਨੂੰ ਬਲੈਸ ਕਰਨਾ। ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਮਹਾਰਾਜ ਜੀ। ਮੇਰੇ ਉਹ ਤੁਹਾਡੇ ਹੀ ਬੱਚੇ ਨੇ, ਉਹ ਮੇਰੇ ਤੋਂ ਬਹੁਤ ਦੂਰ ਰਹਿੰਦੇ ਨੇ, ਉਹਨਾਂ ਨੂੰ ਤੁਸੀਂ ਦੇਖਣਾ। ਅਤੇ ਬਸ ਇੰਨੀ ਕੁ ਅਰਦਾਸ ਕਰਦੀ ਹੋਈ ਮੈਂ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ ਅਤੇ ਅਗਲਾ ਸਤਸੰਗ ਬਹੁਤ ਜਲਦੀ ਕਰਾਂਗੇ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਮੈਂ ਲੁਧਿਆਣਾ ਤੋਂ ਹਾਂ ਅਤੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਗੁਰੂ ਮਹਾਰਾਜ ਜੀ ਅਗਰ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰਨਾ, ਮੇਰੇ ਬੱਚੇ ਨੂੰ ਬਲੈਸ ਕਰੇ ਰੱਖਣਾ। ਮੇਰੇ ਘਰ ਦੇ ਵਿੱਚ ਫਿਰ ਦੁਬਾਰਾ ਉਹੀ ਨੇ ਬਲੈਕ ਮੈਜਿਕ ਕਰ ਰਹੇ ਨੇ ਲੋਕੀ, ਉਹਨਾਂ ਨੂੰ ਮੇਰੇ ਉਹਨਾਂ ਤੋਂ ਮੇਰੀ ਰੱਖਿਆ ਕਰਨਾ। ਥੋੜ੍ਹੇ ਟਾਈਮ ਲਈ ਕੁਛ ਠੀਕ ਹੋਇਆ ਸੀ, ਫਿਰ ਦੁਬਾਰਾ ਉਹੀ ਸਥਿਤੀਆਂ ਬਣ ਰਹੀਆਂ ਨੇ। ਬਸ ਗੁਰੂ ਮਹਾਰਾਜ ਜੀ ਨੇ ਬਹੁਤ ਕੁਛ ਬਚਾਇਆ ਹੈ, ਗੁਰੂ ਮਹਾਰਾਜ ਜੀ ਸਭ ਕੁਛ ਜਾਣਦੇ ਨੇ। ਮੈਂ ਇੰਨੇ ਕਹਿੰਦੇ ਹੋਏ ਆਪਣੀ ਬਾਣੀ ਨੂੰ ਵਿਰਾਮ ਦਿੰਦੀ ਹਾਂ। ਜੇ ਮੇਰਾ ਛੋਟਾ ਜਿਹਾ ਸ਼ੁਕਰਾਨਾ ਸਤਸੰਗ ਸੀ ਆਪਣੇ ਬੇਟੇ ਨੂੰ ਲੈ ਕੇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਅਗਰ ਮੇਰੇ ਤੋਂ ਕੋਈ ਸਤਸੰਗ ਕਰਨੇ ਵਿੱਚ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰਨਾ ਗੁਰੂ ਜੀ, ਮੈਨੂੰ ਮਾਫ ਕਰਨਾ ਸੰਗਤ ਜੀ। ਉਹ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।